ਇੱਕ ਨਾ ਵੀਡੀਓ ਜਿਹੜੀ ਵਾਇਰਲ ਹੁੰਦੀ, ਉਹਦੇ ਵਿੱਚ ਇੱਕ ਮਹਿਲਾ ਤੁਹਾਡੇ 'ਤੇ ਇਲਜ਼ਾਮ ਲਗਾ ਰਹੀ ਹੈ ਵੀ ਜਿਹੜੀ ਰਜਿਸਟਰੀ ਕੋਈ ਹੋਈ ਹੈ, ਉਹ ਉਸਦੇ ਬੇਟੇ ਨੂੰ ਨਸ਼ਾ ਜਿਹੜਾ ਦੇ ਕੇ ਤਾਂ ਉਸ ਤੋਂ ਬਾਅਦ ਰਜਿਸਟਰੀ ਕਰਵਾਈ ਗਈ ਹੈ। ਕੀ ਸਾਰਾ ਮਾਮਲਾ ਹੈ?
ਸਰ, ਸਭ ਤੋਂ ਪਹਿਲਾਂ ਮੈਂ ਤਾਂ ਆਪ ਜੀ ਦੇ ਮੀਡੀਏ ਦਾ ਬਹੁਤ ਧੰਨਵਾਦ ਕਰਦਾ ਜਿਹੜੇ ਤੁਸੀਂ ਮੇਰੇ ਕੋਲ ਚੱਲ ਕੇ ਆਏ ਹੋ ਔਰ ਰਿਣੀ ਆ ਔਰ ਸਾਰੀ ਪੰਚਾਇਤ ਦਾ ਰਿਣੀ ਆ, ਧੰਨਵਾਦੀ ਹਾਂ। ਔਰ ਦੂਸਰੀ ਬੇਨਤੀ ਇਹ ਹੈ ਵੀ ਜਿਹੜਾ ਉਹਨਾਂ ਨੇ ਮੇਰੇ ਤੇ ਬੀਬੀ ਨੇ ਝੂਠੇ ਇਲਜ਼ਾਮ ਲਾਏ ਆ, ਇਹ ਰਜਿਸਟਰੀ ਜਿਹੜੀ ਹੈ 2021 ਦੇ ਵਿੱਚ ਹੋਈ ਹੈ। ਔਰ ਉਦੋਂ ਬਿਲਕੁਲ ਇਹਨਾਂ ਆਪਦੀ ਸਹਿਮਤੀ ਦੇ ਨਾਲ ਬੀਬੀ ਨਾਲ ਚੱਲ ਕੇ ਗੁਰਪ੍ਰੀਤ ਸਿੰਘ ਦੇ ਆਈ ਹੈ ਤੇ ਰਜਿਸਟਰੀ ਹੋਈ ਹੈ। ਜਿਹੜਾ ਨਸ਼ੇ ਦੀ ਗੱਲ ਕਰ ਰਹੀ ਹੈ, ਨਸ਼ੇ ਦਾ 1% ਵੀ ਮੇਰੇ ਤੇ ਕੋਈ ਦੋਸ਼ ਲੱਗ ਜਾਵੇ, ਲਾਗੋਂ ਕੋਈ ਕਹਿ ਦੇਵੇ ਵੀ ਇਹਨਾਂ ਨਸ਼ੇ ਦਾ ਧੰਦਾ ਕੀਤਾ ਹੈ। ਮੈਂ ਜ਼ਮੀਨ ਵੇਚ ਕੇ ਔਰ ਆਪਦੀ ਇਹ ਜ਼ਮੀਨ ਲਈ ਹੈ ਜਾ ਕੇ।
ਤੇ ਕਿੰਨੀ ਜ਼ਮੀਨ ਲਈ ਹੈ ਤਾਂ ਕਿੰਨੇ ਦੀ ਲਈ ਹੈ?
ਸਰ, 2 ਮਰਲੇ ਘੱਟ 21 ਕਨਾਲ ਦੀ ਜਿਹੜੀ ਉਹ ਰਜਿਸਟਰੀ ਹੋਈ ਆ ਤੇ ਕਰੀਬ 34 ਲੱਖ ਦੇ ਕਰੀਬ ਇਹਨਾਂ ਨੂੰ ਰੁਪਈਏ ਦਿੱਤੇ ਗਏ।
ਕੀ ਮਾਮਲਾ ਸਾਰਾ ਜ਼ਮੀਨ ਦਾ ਚੱਲਦਾ, ਜਿਹੜਾ ਵੀਡੀਓ ਵੀ ਕੋਈ ਵਾਇਰਲ ਹੋਈ ਹੈ ਤਾਂ ਉਸ ਦੇ ਵਿੱਚ ਇਲਜ਼ਾਮ ਲਗਾਏ ਜਾ ਰਹੇ ਨੇ?
ਭਾਜੀ, ਇਹ ਬਲਵਿੰਦਰ ਸਿੰਘ Sarpanch ਨੂੰ ਇਹ ਜ਼ਮੀਨ ਅਸੀਂ ਇਹਦੇ ਨਾਲ ਸਾਡਾ ਪਿਆਰ ਸੀ, ਨਿੱਜੀ ਪਿਆਰ ਸੀ। ਇਹ ਮਾਂ ਪੁੱਤ ਸਾਡੇ ਕੋਲ ਆਇਆ ਵੀ ਅਸੀਂ ਜ਼ਮੀਨ ਵੇਚਣੀ। ਅਸੀਂ ਇਹਦਾ ਜ਼ਮੀਨ ਦਾ ਵਿੱਚ ਹੋ ਗਏ ਤੇ ਇਹਨਾਂ ਦਾ ਸੌਦਾ ਕਰਵਾਇਆ। 20 ਕਨਾਲ ਤੇ 18 ਮਰਲੇ ਨਾਲ ਜ਼ਮੀਨ ਵੇਚੀ ਹੈ ਜੀ। ਜਿਹਦੇ ਨਾਲ ਤਕਰੀਬਨ ਪੈਸੇ ਚੈੱਕ ਰਾਹੀਂ ਲਏ ਆ 34 ਕੁ ਲੱਖ ਦੇ ਕਰੀਬ। ਠੀਕ ਹੈ ਜੀ। ਉਹ ਇਹਨਾਂ ਦੇ ਬੈਂਕ ਦੇ ਵਿੱਚ ਜਮ੍ਹਾਂ ਹੋਏ ਆ। ਮੁੜ ਕੇ ਇਹਨਾਂ ਨੇ ਜਦੋਂ ਰਜਿਸਟਰੀ ਜੀ 21 ਸੰਨ 'ਚ ਰਜਿਸਟਰੀ, 21 ਦੇ 11ਵੇਂ ਮਹੀਨੇ 'ਚ ਰਜਿਸਟਰੀ ਹੋਈ ਆ। ਮੁੜ ਕੇ ਇਹਨਾਂ ਨੇ ਇੱਕ ਦਰਖਾਸਤ, ਜਦੋਂ ਉਹਨਾਂ ਨੂੰ ਪਤਾ ਲੱਗਾ ਕਿਸੇ ਬੰਦੇ ਦੀ ਚੁੱਕਣਾ ਜਾ ਕੇ ਇਹਨਾਂ ਨੇ ਇਹਨਾਂ ਦਾ ਇੰਤਕਾਲ ਡੱਕਤਾ। ਮੁੜ ਕੇ ਇਹਨਾਂ ਐਸਐਸਪੀ ਦੇ ਸਾਹਿਬ ਦੇ ਦਰਖਾਸਤ ਦਿੱਤੀ। ਮੁੜ ਕੇ ਐਸਪੀਡੀ ਸਾਹਿਬ ਲਖਵਿੰਦਰ ਸਿੰਘ ਸੀ ਉੱਥੇ ਤਰਨਤਾਰਨ, ਉਹਨਾਂ ਨੂੰ ਦਰਖਾਸਤ ਮਾਰਕ ਹੋਈ ਆ। ਉਹਨਾਂ ਨੇ ਮੁੜ ਕੇ ਸਾਰੀ ਇਨਕੁਆਇਰੀ ਕੀਤੀ ਚੈੱਕਾਂ ਦੀ। ਜੋ ਵੀ ਇਨਕੁਆਇਰੀ ਕੀਤੀ, ਉਹਦੇ 'ਚ ਇਹਨਾਂ ਬੀਬੀ ਨੇ ਝੂਠਾ ਪਾਇਆ।
ਮਾਨਯੋਗ ਅਦਾਲਤ ਵੱਲੋਂ ਕੀ ਫੈਸਲਾ ਸੁਣਾਇਆ ਗਿਆ ਫਿਰ?
ਮਾਨਯੋਗ ਅਦਾਲਤ ਵੱਲੋਂ ਜੀ ਇਹਨਾਂ ਪਹਿਲਾਂ ਦੇ ਬਿਆਨੇ ਬਣਾ ਕੇ ਨਾ ਜੀ ਆਪਣੇ ਸਟਾਮ ਲੈ ਕੇ ਰਿਸ਼ਤੇਦਾਰਾਂ ਦੇ ਨਾਲ ਹੀ ਬਿਆਨੇ ਬਣਾ ਕੇ ਉਹਦੇ ਕੇਸ ਲਾਏ ਵੀ ਮੈਂ ਹੀ ਪਹਿਲਾਂ ਬਿਆਨਾ ਕਰਾਇਆ ਜੀ, ਇੱਕ ਇਹਨਾਂ ਦੇ ਰਿਸ਼ਤੇਦਾਰ ਸੀ, ਦੋ ਬਿਆਨੇ ਬਣਾ ਕੇ ਤੇ ਇਹਦੇ ਤੇ ਸਟੇ ਲਵਾਤਾ ਸੀ। ਉਹ ਜੀ ਮਾਨਯੋਗ ਅਦਾਲਤ ਨੇ ਦੋਵੇਂ ਸਟੇ ਖਤਮ ਕਰ ਦਿੱਤੇ ਤੇ ਇਹਨਾਂ ਨੂੰ ਬਲਵਿੰਦਰ ਸਿੰਘ ਦੀ ਜਿਹੜੇ ਆ ਉਹ ਰਜਿਸਟਰੀ ਬਹਾਲ ਕਰ
ਹੁਣ ਅੱਜ ਜਿਹੜਾ ਸਮੁੱਚਾ ਪਿੰਡ ਇਕੱਠਾ ਹੋਇਆ, ਮੋਤਬਾਰ ਇਕੱਠੇ ਹੋਏ ਨੇ, ਤਾਂ ਇਹ ਸਾਰੇ ਮਤਲਬ ਬਲਵਿੰਦਰ ਸਿੰਘ ਦੇ ਹੱਕ 'ਚ ਇਕੱਠੇ ਹੋਏ?
ਇਹ ਸਾਰੇ ਬਲਵਿੰਦਰ ਸਿੰਘ ਦੇ ਹੱਕ 'ਚ ਇਕੱਠੇ ਹੋਏ ਆ ਜੀ। ਇਹਨੇ ਆਪਣੀ ਜ਼ਮੀਨ ਵੇਚ ਕੇ ਇੱਥੋਂ ਤਾਂ ਹੀ ਉੱਥੇ ਜ਼ਮੀਨ ਲਈ।
ਮਤਲਬ ਕੁੱਲ ਮਿਲਾ ਕੇ ਜਿਹੜੀ ਗੱਲ, ਜਿਹੜੀ ਵੀਡੀਓ ਹੈ ਉਸ ਦਾ ਕੀ, ਜਿਹੜੀ ਵੀਡੀਓ ਵਾਇਰਲ ਹੋਈ ਉਸ ਦਾ ਕੀ ਕਹਿਣਾ, ਕੀ ਕਹਿਣਾ, ਟਿੱਪਣੀ ਕਰਨੀ ਜੀ?
ਵੀਡੀਓ ਭਾਜੀ ਉਹਨਾਂ ਨਾਲ ਉਹ ਸਤਨਾਮ ਸਿੰਘ ਮਨਾਵੇ ਦਾ ਵਾ ਮਾਸਟਰ ਜੀ। ਉਹਨਾਂ ਨੇ ਕੋਈ ਬੰਦੇ ਦੇ ਚੁੱਕਣਾ ਮਗਰ ਆਣ ਕੇ ਉਹ ਦੋਵੇਂ ਮਾਂ ਪੁੱਤ ਜਾ ਕੇ ਉੱਥੇ ਉਹਨਾਂ ਕਿਹਾ ਵੀ ਆਪਾਂ ਵੀਡੀਓ ਵਾਇਰਲ ਕਰੀਏ, ਇਹਨਾਂ ਬੰਦਿਆਂ ਦੀ ਬਦਨਾਮੀ ਹੋਊਗੀ ਇਲਾਕੇ ਦੇ ਵਿੱਚ ਤੇ ਤੁਸੀਂ ਆਖੋ ਮੇਰੇ ਮੁੰਡੇ ਨੂੰ ਨਸ਼ਾ ਦੇ ਕੇ ਜੀ ਇਹਨਾਂ ਝੂਠੀ ਰਜਿਸਟਰੀ ਕਰਾ ਲਈ। ਵੇਖੋ, 4 ਸਾਲ ਰਜਿਸਟਰੀ ਹੋ ਗਈ, 21 ਸਾਲ ਤੇ ਰਜਿਸਟਰੀ ਹੋਈ ਹੈ। ਅੱਜ ਇਹਨੂੰ ਮਾਤਾ ਨੂੰ ਪਤਾ ਲੱਗਾ ਜੀ ਕਿ ਮੇਰੇ ਮੁੰਡੇ ਨੂੰ ਨਸ਼ਾ ਦੇ ਕੇ ਜਾਂ ਕੋਈ ਗੱਲ ਕਰਕੇ ਰਜਿਸਟਰੀ ਕਰਵਾ ਲਈ।
4 ਸਾਲ ਇਹਨੂੰ ਕੋਈ ਪਤਾ ਨਹੀਂ ਲੱਗਾ।
ਤੁਹਾਡਾ ਧੰਨਵਾਦ ਕਰਦਾ ਸਾਰੇ ਦਾ, ਪੰਚਾਇਤ ਸਾਰੀ ਦਾ, ਤੁਹਾਡਾ ਵੀ, ਮੀਡੀਆ ਵਾਲਿਆਂ ਦਾ ਵੀ ਜਿਹੜਾ ਬਹੁਤ ਬਹੁਤ ਤੁਹਾਡੀ ਮਿਹਰਬਾਨੀ। ਬਾਕੀ ਇਹ ਗੱਲ ਹੈ, ਮੈਂ ਕੋਈ ਆਪਦੇ ਨਿੱਜੀ ਕੰਮ ਗਿਆ ਸੀਗਾ ਭਿੱਖੀਵਿੰਡ।
ਜੀ।
ਉੱਥੇ ਇਹਨਾਂ ਨੇ ਕੋਈ ਰਜਿਸਟਰੀ ਰਜਿਸਟਰੀ ਕਰਾਈ ਸੀ। ਬਲਵਿੰਦਰ ਸਿੰਘ ਨਾਲ ਮੈਨੂੰ ਸਾਡਾ ਪਿਆਰ ਇਹਨਾਂ ਨਾਲ, ਮੈਂ ਵੀ Sarpanch ਰਿਹਾ, ਇਹ ਵੀ Sarpanch ਸੀ, ਸਾਡੇ ਕੋਲ ਵੀ ਨੇੜ ਲਾਗੇ ਪਿੰਡ ਸਾਡਾ ਬਿਲਕੁਲ ਹੀ। ਇਹਨਾਂ ਕਿਹਾ ਵੀ ਗੱਡੀ ਦੇ ਵਿੱਚ ਬਹਿ ਕੇ ਪੈਸੇ ਗਿਣਨੇ ਆ, ਤੇ ਮੈਨੂੰ ਚਾਬੀ ਦੇ ਦਿੱਤੀ, ਮੈਂ ਕਿਹਾ ਪੈਸੇ ਗਿਣ ਲਓ। ਉਹਨਾਂ ਪੈਸੇ ਗਿਣ ਕੇ ਮੁੜ ਕੇ ਆਂਹਦੇ ਵੀ ਸਾਰੇ ਪੈਸਿਆਂ ਦਾ ਕੰਮ ਹੈ, ਸਾਨੂੰ ਉੱਥੇ ਬੈਂਕ ਦੇ ਵਿੱਚ ਛੱਡਿਆ ਤੇ ਮੈਂ ਇਹਨਾਂ ਨੂੰ ਬੈਂਕ 'ਚ ਛੱਡ ਗਿਆ, ਪੈਸੇ ਇਹਨਾਂ ਦੇ ਕੋਲ ਸੀ, ਬੈਂਕ 'ਚ ਦੇ ਕੇ ਮੁੜ ਕੇ ਇਹਨਾਂ ਉੱਥੇ ਜਮ੍ਹਾਂ ਕਰਾ।
ਨਹੀਂ, ਜਿਹੜੀ ਬੀਬੀ ਇਲਜ਼ਾਮ ਲਗਾ ਰਹੀ ਉਹ ਵੀ ਨਾਲ ਸੀ?
ਉਹ ਵੀ ਨਾਲ ਸੀ।
ਮਤਲਬ ਪੈਸੇ ਗੱਡੀ ਤੁਹਾਡੀ 'ਚ ਗਿਣੇ ਗਏ ਤੇ ਉਸ ਤੋਂ ਬਾਅਦ ਬੈਂਕ 'ਚ ਜਮ੍ਹਾਂ ਕਰਾਉਣ ਵਾਸਤੇ ਤੁਹਾਡੀ ਗੱਡੀ 'ਚ ਗਏ?
ਮੈਂ ਉੱਥੇ ਛੱਡ ਆਇਆ ਨਾ।
ਤੇ ਜਿਹੜੇ ਬੀਬੀ ਇਲਜ਼ਾਮ ਲਾਉਣੇ ਕਿੰਨੇ ਕੁ ਸਹੀ ਹੈ ਤੇ ਕਿੰਨੇ ਕੁ?
ਉਹ ਬਿਲਕੁਲ ਗਲਤ ਲੱਗਦੀ ਸਮਝ ਆਈ।
ਮਤਲਬ ਪੈਸੇ ਜਿਹੜੇ ਲੈ ਲਏ ਆ ਤੇ ਹੁਣ ਫਿਰ ਵੀ?
ਬਿਲਕੁਲ ਬਿਲਕੁਲ।
ਇਹ ਭਾਜੀ ਪੈਲੀ ਦਾ ਬਲਵਿੰਦਰ ਸਿੰਘ ਨੇ ਇੱਥੋਂ ਅਮੀਰਕਾ ਤੋਂ ਜ਼ਰੂਰ ਵੇਚੀ ਸੁਣੀ ਸੀ, ਸਾਰੇ ਮੁਲਕ ਨੂੰ ਪਤਾ ਵੀ ਪੈਲੀ ਬਲਵਿੰਦਰ ਸਿੰਘ ਨੇ ਵੇਚੀ ਆ, ਤੇ ਖਰੀਦੀ ਦਾ ਤਾਂ ਹੁਣ ਲੱਗਾ ਪਤਾ ਵੀ ਇਹਨੇ ਖਰੀਦੀ ਆ, ਕੋਈ ਇਹਨੇ ਖਰੀਦੀ ਸੀ ਜਾਂ ਵਿਚਾਰੇ ਇੱਥੋਂ ਜਾਇਦਾਦ ਵੇਚ ਕੇ ਹੀ ਗਾਂਹ ਕਿਤੇ ਜਾਇਦਾਦ ਲਈ ਆ। ਉਹਨਾਂ ਨੇ ਕੋਈ ਇਲਜ਼ਾਮ ਲਾਏ ਆ ਵੀ ਸਾਡੇ ਤੋਂ ਗਲਤ ਰਜਿਸਟਰੀ ਕਰਾਈ ਆ, ਉਹ ਕਰਾਈ ਆ। ਹੋਰ ਵਿਚਾਰਾ ਇਹ ਨਾ ਤਾਂ ਕੋਈ ਇੱਕ ਨਸ਼ੇ ਦਾ ਲੱਗਾ ਹੈ, ਨਸ਼ੇ ਦਾ ਮੇਰੀ 40-45 ਸਾਲ ਉਮਰ ਹੋ ਗਈ ਆ, ਇਹੋ ਜਿਹਾ ਕਦੀ ਸੁਣਿਆ ਹੀ ਨਹੀਂ ਵੀ ਇਹਨੇ 5 ਸਾਲ ਸਰਪੰਚੀ ਕੀਤੀ ਹੈ, ਇਹਨੇ ਵਿਚਾਰੇ ਨੇ ਵਿਆਹ ਕਰਕੇ ਇਹਨੂੰ ਸ਼ਰਾਬ ਦੀ ਘੁੱਟ ਵੀ ਨਹੀਂ ਪਿਆਈ। ਜੇ ਕੋਈ ਅਫਸਰ ਆਉਂਦਾ ਜਾਂ ਦੂਜਾ ਤੀਜਾ ਦੇ ਠੇਕੇ ਤੋਂ ਲਿਆਣ ਕੇ, ਚਲੋ ਅਸੀਂ ਵੀ ਕਈ ਰੰਗ ਨਾਲ Sarpanch ਸਾਹਿਬ ਅਸੀਂ ਪੀ ਖਾ ਲੈਂਦੇ ਹਾਂ। ਇਹਨੇ ਸਾਡੇ ਤੱਕ ਨੂੰ ਇਹਦੀ ਤਾਂ ਵਿਚਾਰੇ ਦੇ ਗਲਤ ਲੱਗੀ। ਬਹੁਤ ਵਧੀਆ ਹੈ, ਇਹਦਾ ਪਰਿਵਾਰ ਆ, ਘਰ ਦੀ ਨੂੰ ਲੱਗੇ ਆ, ਘਰ ਦੀ ਤੋਂ ਤੱਕ ਉਹ ਵਿਚਾਰੀ ਐਡੀ ਭਲੀ ਮਾਨਸ ਆ, ਮੇਰੇ ਖਿਆਲ ਸਾਡੇ ਇਲਾਕੇ 'ਚ ਇਹੋ ਜਨਾਨੀ ਨਹੀਂ ਹੈਗੀ ਜਿੱਡੀ ਉਹ ਬਹੁਤ ਵਧੀਆ ਸਾਊ ਪਰਿਵਾਰ ਆ। ਇੱਥੋਂ ਇਹਨੇ ਜ਼ਿਆਦਾ ਵਿਚਾਰੇ ਵੇਚੀ, ਵੇਚ ਕੇ ਗਾਂਹ ਕਿਤੇ ਪਤਾ ਨਹੀਂ ਹੁਣ ਪਤਾ ਲੱਗਾ ਵੀ ਇਹਨੇ, ਸਾਨੂੰ ਤਾਂ ਇਹ ਵੀ ਇਹ ਪਤਾ ਨਹੀਂ ਕਿਤੇ ਲਈ ਕਿ ਨੇ Sarpanch ਨੇ ਪੈਲੀ ਵੇਚੀ, ਪੈਲੀ ਵੇਚੀ ਹੈ। ਫਿਰ ਇਹ ਕਿਸ ਤਰ੍ਹਾਂ ਵਿਚਾਰੇ ਨੇ ਆਪਦਾ ਕੋਈ ਇੱਥੋਂ ਵੇਚ ਕੇ ਗਾਂਹ ਹੁੰਦਾ ਹੀ ਹਰ ਇੱਕ ਨੂੰ ਤਮਾ, ਉਹਨੇ ਤੇ ਇਲਜ਼ਾਮ ਲੱਗੀ ਆ ਵੀ ਗਲਤ ਰਜਿਸਟਰੀ ਕਰਾ ਲਈ ਆ, ਉਹ ਘਰ ਦੀ ਉਹਦੇ ਲਾਈ ਜਾਂਦੇ ਆ। ਬਾਕੀ ਤੁਹਾਨੂੰ ਦੱਸ ਹੀ ਦਿੱਤਾ Sarpanch ਸਾਹਿਬ।
ਹਾਂਜੀ, ਕੀ ਨਾਮ ਜੀ?
ਸੁਖਵਿੰਦਰ ਸਿੰਘ ਨਾਮ।
ਕਿਹੜਾ ਪਿੰਡ ਹੈ ਆਪਣਾ?
ਅਮੀਰਕੇ।
ਤਾਂ ਅੱਜ ਜਿਹੜੀ ਪੰਚਾਇਤ ਇਕੱਠੀ ਹੋਈ, ਮੋਤਬਰ ਇਕੱਠੇ ਹੋਏ ਨੇ, ਤਾਂ ਕੀ ਕਹਿਣਾ ਚਾਹੁੰਦੇ ਹੋ ਤੁਸੀਂ?
ਇਹ ਜੀ ਬਲਵਿੰਦਰ ਸਿੰਘ ਨੇ ਕੋਈ ਇਹੋ ਜਿਹਾ ਜ਼ਿੰਦਗੀ 'ਚ ਗਲਤ ਕੰਮ ਨਹੀਂ ਕੀਤਾ, ਬਿਲਕੁਲ ਗਲਤ ਦੋਸ਼ ਲੱਗੇ ਆ। ਇਹਨਾਂ ਨੇ ਆਪਣੀ ਜ਼ਮੀਨ ਪਿੰਡ ਅਮੀਰਕੇ ਤੋਂ ਵੇਚ ਕੇ ਤੇ ਜ਼ਮੀਨ ਖਰੀਦੀ, ਬਿਲਕੁਲ ਸਹੀ ਸਾਰਾ ਕੰਮ ਹੋਇਆ। ਜਾਣ ਬੁੱਝ ਕੇ ਹੋਣਾ, ਜ਼ਮੀਨਾਂ ਅੱਗੇ ਸਸਤੀਆਂ ਹੁਣ ਮਹਿੰਗੀਆਂ ਹੋ ਗਈਆਂ ਨੇ, ਤੇ ਲਾਲਚ 'ਚ ਆ ਕੇ ਡਏ ਕਰਨ ਕਿ ਸਾਨੂੰ ਕੋਈ ਨਾ ਕੁਝ ਮਿਲੂਗਾ ਤੇ ਅਸੀਂ ਗਲਤ।
ਠੀਕ ਹੈ, ਗਲਤ ਇਲਜ਼ਾਮ ਲਗਾਏ।
ਹੋਰ ਕੋਈ ਗੱਲ ਨਹੀਂ ਇਹਦੇ ਵਿੱਚ ਹੈਗੀ, ਸਾਰਾ ਪਿੰਡ ਦੇ ਨਾਲ ਆ। ਅਸੀਂ ਤਾਂ ਨਿੱਕੇ ਹੁੰਦੇ ਤੋਂ ਅਜੇ ਤੱਕ ਇਹਨਾਂ ਕੋਈ ਗਲਤ ਕੰਮ ਜ਼ਿੰਦਗੀ 'ਚ ਕੀਤਾ ਹੀ ਨਹੀਂ ਗਾ।